ਗੁਰਸਿੱਖ ਨੌਜਵਾਨ ਨੇ ਕੈਨੇਡਾ ਦੀ ਅਦਾਲਤ ਨੂੰ ਕਾਨੂੰਨ ਬਦਲਣ ਲਈ ਮਜਬੂਰ ਕਰ ਦਿੱਤਾ ਹੈ। ਸਦੀਆਂ ਪੁਰਾਣੀ ਰੀਤ ਨੂੰ ਬਦਲਵਾ ਦਿੱਤਾ ਹੈ। ਜਿੱਥੇ ਬ੍ਰਿਟਿਸ਼ ਰਾਜ ਘਰਾਣੇ ਦੇ ਨਾਮ ਤੇ ਸਹੁੰ ਚੁੱਕੀ ਜਾਂਦੀ ਸੀ, ਇਸ ਸਿੱਖ ਨੌਜਵਾਨ ਨੇ ਬ੍ਰਿਟਿਸ਼ ਰਾਜ ਘਰਾਣੇ ਦੇ ਨਾਮ ਤੇ ਸਹੁੰ ਚੁੱਕਣ ਤੋਂ ਇਨਕਾਰ ਕਰ ਦਿੱਤਾ ਸੀ। ਕਿਹਾ ਸੀ ਕਿ ਮੈਂ ਸਿੱਖ ਹਾਂ, ਮੈਂ ਕਿਸੇ ਦੀ ਸਹੁੰ ਨਹੀਂ ਚੁੱਕ ਸਕਦਾ। ਜਿਸ ਤੋਂ ਬਾਅਦ ਇਸ ਨੌਜਵਾਨ ਨੇ ਕਾਨੂੰਨੀ ਲੜਾਈ ਲੜੀ। ਕਾਨੂੰਨੀ ਲੜਾਈ ਲੜਨ ਤੋਂ ਬਾਅਦ ਉਥੋਂ ਦੀ ਅਦਾਲਤ ਨੇ ਸਦੀ ਪੁਰਾਣੀ ਰੀਤ ਨੂੰ ਬਦਲ ਦਿੱਤਾ, ਜਿਸ ਤੋਂ ਬਾਅਦ Punjab ਦੇ ਵਿੱਚ ਰਹਿੰਦੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਬੱਚੇ ਦੇ ਵੱਲੋਂ ਕੀਤੀ ਗਈ ਕਾਮਯਾਬੀ ਹਾਸਲ ਤੋਂ ਬਾਅਦ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ ਕਿ ਉਹ ਇੱਕ ਹੋਣਹਾਰ ਵਿਦਿਆਰਥੀ ਵੀ ਹੈ, ਸਾਡਾ ਪੁੱਤਰ ਵੀ ਹੈ। ਸੋ Punjab ਦੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਨਾਲ ਸੰਬੰਧਿਤ ਪ੍ਰਭਜੋਤ ਸਿੰਘ ਨੇ ਆਪਣੇ ਸਿੱਖੀ ਸਿਦਕ ਲਈ ਮਾਣਯੋਗ ਸੁਪਰੀਮ ਕੋਰਟ ਨੂੰ ਫੈਸਲਾ ਬਦਲਣ ਲਈ ਮਜਬੂਰ ਕਰ ਦਿੱਤਾ, ਜੋ ਸਦੀਆਂ ਤੋਂ ਚੱਲਦਾ ਆ ਰਿਹਾ ਸੀ। ਜ਼ਿਕਰਯੋਗ ਹੈ ਕਿ ਪ੍ਰਭਜੋਤ ਸਿੰਘ ਨੇ ਕੈਨੇਡਾ ਦੇ ਵਿੱਚ ਇਹ ਰੂਲ ਬਦਲਵਾਇਆ। ਸਾਲ ਉੱਨੀ ਸੌ ਸਤਾਸੀ ਵਿੱਚ ਕੈਨੇਡਾ ਵਿੱਚ ਪੈਦਾ ਹੋਇਆ ਤੇ ਹੁਣ ਉਸਨੇ ਵਕੀਲ ਦੀ ਡਿਗਰੀ ਪ੍ਰਾਪਤ ਕੀਤੀ ਸੀ। ਕੈਨੇਡਾ ਦੀ ਅਦਾਲਤ ਵਿੱਚ ਆਪਣੀ ਵਕਾਲਤ ਕਰਨ ਲਈ ਉਸ ਨੂੰ ਕਿੰਗ ਚਾਰਲਸ ਦੀ ਸਹੁੰ ਚੁੱਕਣੀ ਪੈਣੀ ਸੀ, ਜਿਸ ਦੀ ਉਸਨੇ ਇਹ ਕਹਿ ਕੇ ਨਾ ਕਰ ਦਿੱਤੀ ਕਿ ਉਹ Guru Gobind Singh ji ਦਾ ਸਿੱਖ ਹੈ, ਉਹ ਆਪਣੇ ਗੁਰੂ ਤੋਂ ਵੱਡਾ ਕਿਸੇ ਨੂੰ ਨਹੀਂ ਮੰਨਦਾ, ਉਹ ਵਕਾਲਤ ਕਰੇਗਾ ਪਰ ਸਹੁੰ ਨਹੀਂ ਚੁੱਕੇਗਾ। ਉਸਨੇ ਆਪਣੇ ਹੱਕਾਂ ਲਈ ਹੇਠਲੀ ਅਦਾਲਤ ਵਿੱਚ ਅਪੀਲ ਪਾ ਦਿੱਤੀ ਸੀ। ਅਦਾਲਤ ਨੇ ਉਸ ਦੀ ਅਪੀਲ ਖਾਰਜ ਕਰ ਦਿੱਤੀ ਸੀ। ਉਸ ਤੋਂ ਬਾਅਦ ਉਸਨੇ ਉੱਪਰਲੀ ਅਦਾਲਤ ਵਿੱਚ ਆਪਣੀਆਂ ਦਲੀਲਾਂ ਨੂੰ ਰੱਖਿਆ, ਜਿਸ ਦੀ ਸੁਣਵਾਈ ਕਰਦੇ ਹੋਏ ਅਦਾਲਤ ਨੇ ਉੱਨੀ ਸੌ ਬਾਰਾਂ ਤੋਂ ਚੱਲਦਾ ਆ ਰਿਹਾ ਕਾਨੂੰਨ ਹੀ ਬਦਲ ਦਿੱਤਾ। ਫੈਸਲਾ ਕੀਤਾ ਕਿ ਇਸ ਵਿਅਕਤੀ ਨਾਲ ਸਹਿਮਤ ਹੁੰਦਿਆਂ ਹੁਣ ਕਦੇ ਵੀ ਕਿਸੇ ਵਿਅਕਤੀ ਨੂੰ ਕਿਸੇ ਵੀ ਅਹੁਦੇ ਤੇ ਜਾਣ ਲਈ ਰਾਜੇ ਦੀ ਸਹੁੰ ਚੁੱਕਣ ਦੀ ਜ਼ਰੂਰਤ ਨਹੀਂ ਪਵੇਗੀ। ਇੱਥੇ ਪਰਿਵਾਰ ਦੇ ਮੈਂਬਰਾਂ ਦਾ ਕੀ ਕੁਝ ਕਹਿਣਾ, ਉਹ ਜ਼ਰੂਰ ਸੁਣਦੇ ਹਾਂ।
ਉਹ ਸਾਡਾ ਮੇਰਾ ਪੋਤਾ ਹੈ ਪ੍ਰਭਦੀਪ, ਤੇ ਉਹਨੇ ਬਹੁਤ ਚੰਗਾ ਕੰਮ ਕਰਿਆ ਸਿੱਖਾਂ ਲਈ। ਹਾਂ, ਉੱਧਰ ਜਾ ਕੇ ਸਾਡਾ ਨਾਂ ਉੱਚਾ ਕਰਿਆ, ਮਾਣ ਸਾਡਾ ਨਾ ਸਿੱਖਾਂ ਦਾ ਬਹੁਤ ਜ਼ਿਆਦਾ ਵਧਾਇਆ ਉੱਧਰ, ਤੇ ਸਾਡਾ ਤਾਂ ਬਹੁਤ ਜ਼ਿਆਦਾ ਹੀ ਉਹਦੀ ਸ਼ਲਾਘਤ ਕਰ ਸਕਦੀ।
ਸਾਰਾ।
ਸਾਰਾ ਉਹਨੇ ਪੂਰੀ ਸਹੁੰ ਚੱਕੀ ਵੀ ਮੈਂ ਇੱਧਰ ਬਣਨਾ ਨਹੀਂ ਤੇ ਮੈਂ ਸਿੱਖਾਂ ਦੀ ਆਪਦੀ ਪੂਰੀ ਸ਼ਲਾਘਾ ਕਰਨੀ।
ਓਕੇ।
ਉਹਨੇ ਗੁਰੂ ਗੋਬਿੰਦ ਸਿੰਘ ਨੂੰ ਆਂਹਦਾ ਵੀ ਮੈਂ ਮੰਨਣਾ ਤੇ ਵੀ ਉੱਧਰਲੀ ਹੋਰ ਨਹੀਂ ਮੈਂ ਮੰਨਣਾ ਕਿਸੇ ਨੂੰ, ਤੇ ਉਹਨਾਂ ਦੀ ਬਸ ਸਿੱਖਾਂ ਦੀ ਬਾਹਲੀ ਉਹਨੇ ਕਰੀ ਹੈ। ਸਾਡਾ ਬਹੁਤ ਪਿੰਡ ਦਾ ਨਾਂ ਉੱਚਾ ਕਰਿਆ। ਮੇਰਾ ਪੋਤਾ ਹੈ ਪ੍ਰਭਦੀਪ।
ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ, ਮੇਰਾ ਪੋਤਾ ਉੱਧਰ ਤੇ ਉਹਨੇ ਨਾ ਸਿੱਖੀ ਦਾ ਨਾਂ ਰੋਸ਼ਨ ਕਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਰਾਜ ਸਿੰਘ, ਸਰਪੰਚ ਪਿੰਡ ਵੜਿੰਗ। ਜੋ Prabhjot ਸਿੰਘ ਹੈ, ਉਹ ਮੇਰੇ ਪਿੰਡ ਦਾ ਵਸਨੀਕ ਹੈ, ਸਾਡੇ ਭਾਈਚਾਰੇ ਦਾ, ਸਾਡੇ ਆਪ ਦਾ ਮੁੰਡਾ ਹੋਈ। ਜੋ ਉਹਨੇ ਕੈਨੇਡਾ ਦੇ ਵਿੱਚ ਕਾਨੂੰਨ ਬਦਲਿਆ, ਇਹ ਪਿੰਡ ਵਾਸਤੇ ਬਹੁਤ ਹੀ ਫਖਰ ਵਾਲੀ ਗੱਲ ਹੈ ਜੀ, ਬਹੁਤ ਹੀ ਵਧੀਆ ਕੀਤਾ ਜੀ। ਜੋ ਮੁੰਡੇ ਇੱਥੋਂ ਪੜ੍ਹ ਕੇ ਉੱਥੇ ਜਾਂਦੇ ਆ ਜਾਂ ਕੁੜੀਆਂ ਜਾਂਦੀਆਂ ਜੀ, ਉਹਨਾਂ ਵਾਸਤੇ ਵੀ ਬਹੁਤ ਵਧੀਆ ਰਹੇਗਾ ਜੀ।
ਇਹ ਜੀ ਮ, ਜੋ ਮੁੰਡਾ ਉੱਥੇ ਕਾਨੂੰਨ ਬਦਲਿਆ, ਜੋ ਸਹੁੰ ਚੁੱਕਣ ਦੀ ਗੱਲ ਹੋਈ ਹੈ, ਇਹ ਸਾਡੇ ਵੱਲੋਂ ਵੀ ਬਹੁਤ ਫਖਰ ਦੀ ਗੱਲ ਹੈ, ਸਾਡੇ ਨਗਰ ਨੂੰ ਬਹੁਤ ਫਖਰ ਦੀ ਗੱਲ ਆਈ। ਜੋ ਸਹੁੰ ਚੱਕਣ ਦੀ ਗੱਲ ਹੋਈ ਹੈ, ਉਹ ਗੁਰਸਿੱਖ ਮੁੰਡਾ ਜੀ, ਉਹਨੇ ਜੋ ਗੁਰੂ ਗੋਬਿੰਦ ਸਿੰਘ ਨੂੰ ਅ, ਮੁ- ਮੁੱਦਾ ਰੱਖ ਕੇ ਹੀ, ਉਹ ਆਂਹਦਾ ਵੀ ਮੈਂ ਮ, ਸਿੱਖੀ ਦੇ ਵਿੱਚ ਹੀ ਉਹਦੇ ਸਹੁੰ ਚੁੱਕਣੀ ਹੈ ਜੀ, ਦੂਜੀ ਉਹ ਸਹੁੰ ਨਹੀਂ ਚੱਕਣੀ ਉੱਥੇ।
ਉਹ ਕਿੰਨਾ ਕੁ ਵਧੀਆ?
ਉਹ ਫੈਸਲਾ ਬਹੁਤ ਵਧੀਆ ਜੀ, ਜੋ ਆਪਦੀ ਸਿੱਖੀ ਦੇ ਮੁਤਾਬਕ ਉਹਨਾਂ ਨੇ ਸਹੁੰ ਚੱਕਣੀ ਹੈ, ਉਹ ਬਹੁਤ ਹੀ ਵਧੀਆ ਸ਼ਲਾਘਾਯੋਗ ਹੈ ਉਹਨਾਂ ਦੀ ਸਰਕਾਰ ਦਾ ਵੀ, ਇਹਦੇ ਮੁੰਡੇ ਵਾਸਤੇ ਵੀ ਬਹੁਤ ਵਧੀਆ ਗੱਲ ਆ।
ਪਿੰਡ ਲਈ ਕਿੰਨਾ ਕੁ ਮਾਣ ਮਹਿਸੂਸ ਕਰਦੇ?
ਪਿੰਡ ਨੂੰ ਬਹੁਤ ਜ਼ਿਆਦਾ ਪਿੰਡ ਮ- ਮਾਣ ਮਹਿਸੂਸ ਕਰਦਾ ਜੀ, ਕਿਉਂਕਿ ਵਰਲਡ ਦੇ ਵਿੱਚ ਮੁੰਡੇ ਦਾ ਨਾਂ ਰੋਸ਼ਨ ਹੋਇਆ, ਪਿੰਡ ਦਾ ਨਾਂ ਰੋਸ਼ਨ ਹੋਇਆ, ਬਹੁਤ ਹੀ ਸ਼ਲਾਘਾਯੋਗ ਕੰਮ।
ਮੇਰਾ ਨਾਮ ਗੁਰਭਾਰਤ ਸਿੰਘ ਹੈ ਜੀ। ਬਹੁਤ ਖੁਸ਼ੀ ਦੀ ਗੱਲ ਹੈ ਨਗਰ ਵਾਸਤੇ ਕਿ ਮੁੰਡੇ ਨੇ ਪਿੰਡ ਦਾ ਨਾਮ ਵਰਲਡ ਲੈਵਲ ਦੇ ਉੱਤੇ ਚਮਕਾਇਆ ਹੈ ਤੇ ਮੇਰਾ ਤਾਂ ਗੁਆਂਢੀ ਵੀ ਹੈ ਵਿਚਾਰਾ।
ਅਹ ਕਿੰਨੇ ਇਹ ਗੁਰਸਿੱਖ ਪਰਿਵਾਰ ਦੱਸਿਆ ਜਾ ਰਿਹਾ?
ਹਾਂ ਹਾਂ, ਗੁਰਸਿੱਖ ਪਰਿਵਾਰ, ਗੁਰਸਿੱਖ ਪਰਿਵਾਰ।
ਕਿ ਕਿੰਨੇ ਸਮੇਂ ਤੋਂ ਰਹਿ ਰਹੇ ਆ ਕੈਨੇਡਾ ਦੇ ਵਿੱਚ?
ਆਲਮੋਸਟ ਪੱਚੀ ਸਾਲ ਤੋਂ ਉੱਪਰ ਹੋ ਗਿਆ ਟਾਈਮ ਇਹਨਾਂ ਨੂੰ ਰਹਿੰਦਿਆਂ ਨੂੰ ਉੱਥੇ।
ਉੱਥੇ ਕੀ ਕਿੰਨੇ
ਵਕਾਲਤ
ਦੇ ਲਈ
ਬਹੁਤ ਸ਼ਲਾਘਾਯੋਗ, ਕੈਨੇਡਾ ਦੀ ਕੋਰਟ ਦਾ ਵੀ ਸ਼ਲਾਘਾਯੋਗ ਫੈਸਲਾ ਹੈ। ਜਿਹਨੇ ਕਿਹਾ ਕਿ ਜੋ ਵੀ ਸਹੁੰ ਚੁੱਕੇ ਆਪਦੇ ਧਰਮ ਦੀ ਚੱਕੇ, ਕਿਸੇ ਹੋਰ ਦੀ ਨਾ ਚੁੱਕੇ। ਸ਼ਲਾਘਾਯੋਗ ਉਪਰਾਲਾ ਹੈ।
ਪਿੰਡ ਲਈ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਮਾਣ ਦੀ ਗੱਲ ਆ ਪਿੰਡ ਵਾਸਤੇ, ਕਿਉਂਕਿ ਦੁਨੀਆ ਭਰ ਦੇ ਵਿੱਚ ਮੁੰਡੇ ਨੇ ਪਿੰਡ ਦਾ ਨਾਮ ਚਮਕਾਇਆ ਹੈ।